ਵਿੱਚ ਗੱਲ ਚੱਲ ਰਹੀ ਹੈ ਦੇਸ਼ ਦੇ ਵਿੱਚ ਕਿ ਨਵੇਂ ਕਾਨੂੰਨ ਆ ਰਹੇ ਆ। ਜਿਹੜੇ ਨਵੇਂ ਕਾਨੂੰਨ ਹੈ, ਉਹ ਪਹਿਲਾਂ ਆਈਪੀਸੀ ਹੁੰਦੀ ਸੀ ਜਿਹੜੀ ਅਠਾਰਾਂ ਸੌ ਸੱਠ ਦੀ ਬਣੀ ਸੀ, ਉਹਦੇ ਆਈਪੀਸੀ ਦੀ ਜਗ੍ਹਾ ਤੇ ਹੁਣ ਆ ਗਿਆ ਹੈ ਭਾਰਤੀ ਨਿਆਂ ਸੰਹਿਤਾ ਦੋ ਹਜ਼ਾਰ ਤੇਈ, ਜਿਹਦੇ ਵਿੱਚ ਆਫੈਂਸ ਨੜਿੰਨਵੇਂ ਪਰਸੈਂਟ ਉਹੀ ਨੇ, ਸੈਕਸ਼ਨ ਨੰਬਰ ਅੱਗੇ ਪਿੱਛੇ ਹੋ ਗਏ, ਇੱਕ ਦੋ ਆਫੈਂਸ ਐਡ ਹੋਏ ਆ, organise crime, petty organise crime ਜਾਂ ਟੈਰਰਿਸਟ ਅਟੈਕ, ਜਿਹੜਾ ਸਡੀਸ਼ਨ ਹੁੰਦਾ ਸੀ ਜਿਹਦੇ ਬਹੁਤ ਮੁਕੱਦਮੇ ਕੱਟੇ ਜਾਂਦੇ ਸੀ, ਸਰਕਾਰਾਂ ਓਵਰਪਾਵਰ ਕਰਨ ਸੀ, ਸਡੀਸ਼ਨ ਦਾ ਪਰਚਾ ਕੱਟਦੀ ਸੀ, ਉਹ ਖਤਮ ਹੋ ਗਿਆ। ਬਟ
ਐਫ I R ਬਾਰੇ ਦੱਸ ਦਿਓ, ਕੀ ਸਹੂਲਤ ਮਿਲੀ ਹੈ, ਜੋ ਪਬਲਿਕ ਨੂੰ ਸਹੂਲਤਾਂ ਮਿਲੀ ਆ ਉਹ ਦੱਸ ਦਿਓ।
ਇਹਦੇ ਬਾਅਦ ਆਪਾਂ ਗੱਲ ਕਰਦੇ ਹਾਂ ਬੀ ਐਨ ਐਸ ਐਸ ਦੀ, ਜਿਹੜੀ ਪਹਿਲਾਂ ਸੀ ਆਰ ਪੀ ਸੀ, ਜਿਹਦੇ ਤਹਿਤ ਆਪਾਂ ਕੋਈ ਪਰਚਾ ਮੁਕੱਦਮਾ ਦਰਜ ਕਰਾਉਂਦੇ ਸੀ, ਕੋਰਟਾਂ ਕਚਹਿਰੀਆਂ ਦੇ ਵਿੱਚ ਜਾਂਦੇ ਸੀ। ਹੁਣ ਉਹਦੀ ਜਗ੍ਹਾ ਬੀ ਐਨ ਐਸ ਐਸ ਆ ਗਿਆ, ਜਿਹਦੇ ਵਿੱਚ ਆਪਾਂ ਨੂੰ ਜੇ ਐਫ ਆਈ ਆਰ ਕਟਾਉਣੀ ਹੈ ਤਾਂ ਬਹੁਤ ਸਹੂਲਤਾਂ ਹੋ ਗਈਆਂ, ਪੁਲਿਸ ਦੀ ਜ਼ਿੰਮੇਵਾਰੀਆਂ ਸਾਡੀਆਂ ਵੱਧ ਗਈਆਂ ਹੈ, ਪ੍ਰੋਸੀਕਿਊਸ਼ਨ ਮਹਿਕਮੇ ਦੀਆਂ, ਹਰ ਇੱਕ ਆਫੈਂਸ ਦੀ।
ਇਹ ਚੀਜ਼ਾਂ ਬਹੁਤ ਅਹਿਮ ਨੇ। ਤੁਹਾਡੇ ਵੱਲੋਂ ਕੋਈ ਕੋਈ ਹੈਗੀ ਤੇ ਦੂਸਰਾ ਕੀ ਇਹਦੇ ਬਾਰੇ ਉਹ ਦੱਸ ਦਿਓ। ਲਾਅ ਆਫੀਸਰ ਸਾਡੇ ਕੋਲ ਕੋਈ ਸਾਹਿਬ ਪਏ ਨੇ, ਕੋਈ ਤੁਸੀਂ ਤੁਹਾਡੇ ਕੋਲ ਕੋਈ ਤੁਹਾਡੇ ਮਨ 'ਚ ਕੋਈ ਹੈਗੀ ਹੈ ਤਾਂ ਦੱਸ ਦਿਓ।
भाग्य विधाता पंजाब सिंध गुजरात मराठा द्राविड उत्कल बंगा विंध्य हिमाचल यमुना गंगा उच्चल जलधि तरंगा। तव शुभ नामे जागे, तव शुभ आशीष मांगे, गाहे तव जय गाथा। जनगण मंगलदायक जय हे भारत भाग्य विधाता। जय हे जय हे जय हे जय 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 हे।
ਰਾਤ ਬਾਰਾਂ ਵਜੇ ਸਾਡੇ ਲਾਗੂ ਹੋ ਗਏ ਹੈ। ਉਹਦੇ ਵਿੱਚ ਪਬਲਿਕ ਲਈ ਵੀ ਕਾਫੀ ਅ, ਸਹੂਲੀਅਤ ਦੀ ਗਈ ਹੈਗੀ ਮਤਲਬ, ਕਿਉਂਕਿ ਹੁਣ ਇਲੈਕਟ੍ਰੋਨਿਕ ਜ਼ਮਾਨਾ ਹੈਗਾ ਤਾਂ ਇਲੈਕਟ੍ਰੋਨਿਕ ਕੰਪਲੇਨ ਕਰਨੇ 'ਚ ਕਾਫੀ ਉਹਦੇ ਵਿੱਚ ਪ੍ਰਾਵਧਾਨ ਕੀਤੇ ਗਏ ਹੈਗੇ ਔਰ ਪੁਲਿਸ ਕੀ ਵੀ ਕੁਝ ਜੋ ਅ, ਕਾਫੀ ਮੈਂਡੇਟਰੀ ਪ੍ਰੋਵੀਜ਼ਨ ਹੈਗੇ ਜੋ ਸਾਨੂੰ ਕੰਪਲਾਈਂਸ ਕਰਨੇ ਹੈਗੇ, ਉਹ ਧੀਰੇ ਧੀਰੇ ਸਾਰਿਆਂ ਨੂੰ ਪਤਾ ਲੱਗ ਜਾਏਗਾ। ਤੇ ਜੋ ਨਵੇਂ ਨਵੇਂ ਪ੍ਰੋਵੀਜ਼ਨ ਹੈ, ਉਹ ਅਸੀਂ ਸਾਰੇ ਕੰਪਲਾਈਂਸ ਕਰਾਂਗੇ, ਇਨ ਉਹਨਾਂ ਦੀ ਪਾਲਣਾ ਕਰਾਂਗੇ।
कि पब्लिक को E F I R, zero F I R, जो मतलब अपने घरे बैठ के ही कोई कंप्लेंट कर सकता है, सारी फैसिलिटी ਹੁਣ मतलब मैंडेटरीली कर दी गई है। ਲੇਡੀਜ਼ ਵਾਸਤੇ ਕਾਫੀ ਸਪੈਸ਼ਲ ਪ੍ਰੋਵੀਜ਼ਨ ਕੀਤੇ ਗਏ, उसमें ਪੁਲਿਸ की ਕਾਫੀ ਸਪੈਸ਼ਲ ਡਿਊਟੀ आज हैगी, तो वो ਅਸੀਂ ਸਾਰੀ ਅ, ਜੋ ਜਿਸ ਹਿਸਾਬ से ਕਾਨੂੰਨ ਮੁਤਾਬਿਕ ਸਾਰੇ ਪਾਲਣ ਕਰਵਾਂਗੇ।
ਜੀ ਸਰ।
ਅੱਜ ਜੋ ਪੂਰੇ ਭਾਰਤ ਵਰਸ਼ ਦੇ ਵਿੱਚ ਤਿੰਨ ਜੋ ਨਵੇਂ ਕ੍ਰਿਮੀਨਲ ਲਾਜ਼ ਲਾਗੂ ਹੋਏ ਹੈਗੇ, ਉਹਦੇ ਵਿੱਚ ਅਸੀਂ ਹਰ ਥਾਣੇ ਦੇ ਵਿੱਚ ਸਾਡੇ ਐਸਐਚਓ ਸਾਹਿਬਾਨ ਔਰ ਜੀਓ ਸਾਹਿਬਾਨ ਵੱਲੋਂ ਲੋਕਾਂ ਨੂੰ ਬੁਲਾ ਕੇ ਔਰ ਉਹਨਾਂ ਦੇ ਬਾਰੇ ਅਵੇਅਰ ਕੀਤਾ ਗਿਆ ਹੈਗਾ ਕਿ ਕੀ ਕੀ ਨਵੇਂ ਪ੍ਰੋਵੀਜ਼ਨ ਇਹਦੇ ਵਿੱਚ ਐਡ ਕੀਤੇ ਹੋਏ ਹੈਗੇ। ਇਹਦੇ ਨਾਲ ਹੀ ਅਸੀਂ ਜੋ ਸਾਡੀ ਪੁਲਿਸ ਫੋਰਸ ਹੈਗੀ, ਸਾਡੇ ਅਫਸਰ ਸਾਹਿਬਾਨ ਹੈ, ਸਾਰਿਆਂ ਨੂੰ ਅਸੀਂ ਵੱਖ-ਵੱਖ ਟਾਈਮਾਂ ਦੇ ਬੁਲਾ ਕੇ ਔਰ ਜੂਨ ਮੰਥ ਦੇ ਵਿੱਚ ਟ੍ਰੇਨਿੰਗ ਸੈਮੀਨਾਰ ਆਰਗੇਨਾਈਜ਼ ਕਰਵਾਏ ਹੈਗੇ, ਤਾਂ ਕਿ ਸਾਡੀ ਫੋਰਸ ਜੋ ਨਵੇਂ ਕਾਨੂੰਨ ਹੈ उनके बारे में पूरी तरह से ਜਾਣੂ ਹੋ ਸਕੇ।